ਭਾਈ, ਫੋਟੋ ਹੋਈ ਕੋਈ ਦਿਓ, ਫੇਸਬੁੱਕ, ਇੰਸਟਾਗ੍ਰਾਮ ਕਿਤੇ।
ਇਹਦੀ?
ਹਾਂ।
ਫੋਟੋ ਫੋਟੋ ਹੈਗੀ ਇਹਦੀ, ਪਰ ਲਾਈ ਦੇ ਦਿਓ ਫੋਟੋ, ਦੋ ਇਹਦੀ ਮੁੰਡੇ ਦੀ ਹੈਗੀ ਕੋਈ।
ਇੰਸਟਾਗ੍ਰਾਮ, ਫੇਸ
ਤੇਰੇ ਪੁੱਤ ਨੇ ਰਾਤ ਮੇਰੇ ਨਾਲ ਟਾਗੇ ਦੀਆਂ ਗੱਲਾਂ ਕੀਤੀਆਂ ਬੜੀਆਂ ਸੋਹਣੀਆਂ। ਕਹਿੰਦਾ, ਮੰਮੀ ਮੈਂ ਠੀਕ, ਮੈਂ ਰੋਟੀ ਖਾਧੀ। ਕਹਿੰਦਾ, ਰੋਟੀ ਮੰਮੀ ਮੈਂ ਖਾਣ ਚੱਲਿਆ ਵਾਂ, ਕੰਮ ਤੇ ਲੱਗੇ ਹਟੇ ਆ ਜੇ, ਰੋਟੀ ਖਾਣ ਚੱਲੇ ਆ। ਬੜੀ ਸੋਹਣੀਆਂ ਗੱਲਾਂ ਹੱਸਦੇ ਖੇਡਦੇ ਕੀਤੀਆਂ। ਕਹਿੰਦਾ, ਮੈਨੂੰ ਪੈਸੇ ਮਿਲ ਗਏ, ਮੈਂ ਤੈਨੂੰ ਕਮੇਟੀ ਪਾ ਦੂੰਗਾ। ਨਾਲ ਜਿਹੜਾ ਮੁੰਡਾ ਉਹਨੂੰ ਵੀ ਆਂਦਾ, ਮੈਂ ਕਮੇਟੀ ਪਾ ਦੂੰਗਾ, ਉਹਨੂੰ ਵੀ ਪਾ ਦੂੰਗਾ, ਆਪਦੀ ਵੀ ਪਾ ਦੂੰਗਾ।
ਕਿੱਥੋਂ ਦੇ ਰਹਿਣ ਵਾਲੇ?
ਬੜੀਆਂ ਸੋਹਣੀਆਂ, ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਚੋਲੇ ਸਾਹਿਬ ਰਹਿਣ ਵਾਲੇ ਆ, ਅਸੀਂ ਚੋਲੇ ਸਾਹਿਬ ਤੋਂ ਆਏ ਆ। ਕੰਮ ਇੱਥੇ ਕਰਦਾ ਸੀ।
ਹੁਣ ਕੀ ਮੰਗ ਕੀ ਕਰਦੇ ਮਾਤਾ?
ਹਾਂਜੀ।
ਮੰਗ ਕੀ ਕਰਦੇ ਮਾਤਾ ਜੀ?
ਹਾਂਜੀ।
ਮੰਗ ਕੀ ਕਰਦੇ?
ਇਨਸਾਫ ਕਰ ਦੋ, ਜੋ ਵੀ ਇਨਸਾਫੀ ਚੱਲਦੀ ਜੇ ਉਹ ਕਰਨ ਹੋਣੀ ਚਾਹੀਦੀ ਸਾਡੇ ਤੇ।
ਠੀਕ।
ਨਹੀਂ ਤੇ ਮੈਂ ਤਾਂ ਮੈਂ ਤੇ ਬੜੇ ਔਖੇ ਪਾਲੇ, ਮਿਹਨਤਾਂ ਕਰ ਕਰਕੇ, ਦਿਹਾੜੀਆਂ ਕਰ ਕਰਕੇ ਮੈਂ ਉਹਦੇ ਬੱਚੇ ਬੜੇ ਔਖੇ ਪਾਲੇ, ਪਰ ਮੇਰਾ ਪੁੱਤ ਕਿੱਦਾਂ ਮੈਂ ਵੱਤ ਕੱਢੂ, ਪਰ ਵਕਤ ਨਹੀਂ ਮੇਰਾ ਨਿਕਲਿਆ।
ਇਨਸਾਫ ਸਾਨੂੰ ਮਿਲਣਾ ਚਾਹੀਦਾ ਭਾਜੀ। ਹਾਂ।
ਮੇਰੇ ਨਾਲ ਤਾਂ ਇਹੋ ਹੀ ਸੋਰਾ ਸੀ ਬਸ, ਮੇਰਾ ਪੁੱਤ ਨਹੀਂ। ਬੜੇ ਵਕਤ ਨਾਲ ਪਾਲੇ ਤੇ ਵਕਤ ਨਹੀਂ ਨਿਕਲਿਆ ਮੇਰਾ।
ਜੀ ਬਾਬਾ ਜੀ, ਕੀ ਨਾਂ ਜੇ ਆਪਣਾ?
ਮੇਰਾ ਨਾਮ ਸੁੱਖਾ ਸਿੰਘ ਹੈ, ਪਿੰਡ ਚੋਲਾ ਸਾਹਿਬ।
ਕਿੱਥੋਂ? ਹਾਂਜੀ, ਤੇ ਆਹ ਕੀ ਗੱਲ ਕੀ ਹੋਈ ਸੀ?
ਗੱਲ ਇਹ ਹੋਈ ਆ ਵੀ ਮੁੰਡਾ ਮੇਰਾ ਇੱਥੇ ਅੰਮ੍ਰਿਤਸਰ ਕੰਮ ਕਰਦਾ ਸੀ ਨਿਊ ਐਵਨਿਊ।
ਠੀਕ ਹੈ।
ਤੇ ਕੰਮ ਕਰਦਾ ਸੀ ਤੇ ਰਾਤੀ ਮੈਂ ਫੋਨ ਲਾਇਆ ਉਹਨੂੰ।
ਹਾਂਜੀ।
ਤੇ ਮੈਂ ਕਿਹਾ, ਪੁੱਤ ਰੋਟੀ ਰਾਟੀ ਖਾ ਲਈ? ਕਹਿੰਦਾ, ਡੈਡੀ ਰੋਟੀ ਖਾਣ ਲੱਗੇ ਆ, ਰੋਟੀ ਬਾਹਰੋਂ ਮੰਗਾਈ ਆ। ਮੁੜ ਕੇ ਸਵੇਰੇ ਫਿਰ ਸਾਨੂੰ ਫੋਨ ਲੱਗਾ, ਮੈਂ ਰੇਹੜੀ ਲੈ ਕੇ ਚੱਲਿਆ ਕੰਮ ਤੇ, ਤੇ ਕਹਿੰਦੇ ਆਹ ਗੱਲ ਹੋ ਗਈ। ਤੇ ਜੇ ਉੱਥੇ ਫਾਹ ਲਿਆ ਵਾ, ਕੋਈ ਨਿਸ਼ਾਨ ਨਹੀਂ ਗਾ, ਕੋਈ ਉਂਗਲਾਂ ਦਾ ਨਿਸ਼ਾਨ ਨਹੀਂ ਗਾ, ਇਹਦੇ ਸਗੋਂ ਪੈਰਾਂ ਦੇ ਵੀ ਨਿਸ਼ਾਨ ਆ, ਲੱਕ 'ਚ ਵੀ ਨਿਸ਼ਾਨ ਆ। ਇਹ ਨੀਲ ਕਿੱਥੋਂ ਪਏ ਆ? ਜੇ ਕਤਲ ਨਹੀਂ ਹੋਇਆ ਤੇ ਫਿਰ ਕੀ ਹੋਇਆ ਵਾ? ਆਤਮ ਹੱਤਿਆ ਤੇ ਉਹਨੇ ਕੀਤੀ ਨਹੀਂ ਗੀ।
ਕੀ ਲੱਗਦਾ ਕਿਸੇ ਨੇ ਮਾਰਿਆ ਇਹਨੂੰ?
ਇਹ ਮਾਰਿਆ ਵਾ, ਇਹ ਮਾਰੇ ਤੋਂ ਬਗੈਰ ਨਹੀਂ ਗਾ ਕੰਮ।
ਉੱਥੇ ਕਾਹਦਾ ਕੰਮ ਕਰਦਾ ਸੀ ਇਹ?
ਕੰਮ ਇਹ ਲੱਕੜ ਦਾ ਕੰਮ ਕਰਦਾ ਸੀ, ਬੈੱਡ ਬੁੱਡ ਦਾ।
ਕਿੰਨੇ ਚਿਰ ਤੋਂ ਕੰਮ
ਕਿੰਨੇ ਚਿਰ ਤੋਂ ਇੱਥੇ ਆਇਆ ਸੀ ਪਿੰਡੋਂ?
ਇਹ ਇੱਥੇ ਪੰਜ ਸੱਤ ਦਿਨ ਹੀ ਹੋਏ, ਹਫਤਾ ਕੀ ਹੋ ਗਿਆ।
ਤੁਹਾਡੇ ਨਾਲ ਕੋਈ ਗੱਲ ਹੋਈ ਹੋਵੇ ਕਿ ਹਾਂ ਵੀ?
ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ। ਸਾਡੇ ਨਾਲ ਰੋਜ਼ ਹੱਸਦਾ ਖੇਡਦਾ, ਰੋਜ਼ ਬੋਲਦਾ ਸੀ। ਮਾਂ ਆਪਦੀ ਨਾਲ ਵੀ ਗੱਲਬਾਤ ਕਰਦਾ ਸੀ, ਇਹ ਨਹੀਂ ਕੋਈ ਗੱਲ। ਰਾਤ ਹੀ ਇਹਦੇ ਦਿਨੇ ਆਹ ਕੰਮ ਹੋ ਗਿਆ ਵਾ। ਤੇ ਮੇਰੀ ਹੱਥ ਜੋੜ ਕੇ ਬੇਨਤੀ, ਸੁਣਵਾਈ ਕੀਤੀ ਜਾਵੇ। ਇਹਦਾ ਕਤਲ ਹੋਇਆ, ਕੋਈ ਹਾਤ ਆਤਮ ਹੱਤਿਆ ਨਹੀਂ ਕੀਤੀ।
ਕਿੰਨੀ ਉਮਰ ਕਿੰਨੀ ਪਾਪਾ ਜੀ ਇਹਦੀ?
ਇਹਦੀ ਉਮਰ ਇੱਕੀ ਬਾਈ ਸਾਲ ਆ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ?
ਹੈਂ?
ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਹੁਣ ਦਰਖਾਸਤ ਲਿਖਾਉਣ ਲੱਗੇ ਆ। ਆਂਦੇ ਪਹਿਲਾਂ ਮੁਲਾਜ਼ਾ ਕਰਾ ਕੇ ਉਹ ਦਰਖਾਸਤ ਫਿਰ ਅਸੀਂ ਲਿਖਣੀ ਆ।
ਠੀਕ।
ਹਾਂ, ਇਹ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਭਰਾਵਾਂ ਦੇ ਗਾੜੀ।
ਵਿਆਹ ਜੇ?
ਵਿਆਹ ਜੇ ਪਾਪਾ ਜੀ?
ਵਿਆਹ ਹੀ ਕੁਆਰਾ ਜੀ?
ਇਹ ਹਾਲੇ ਕੁਆਰਾ ਹੀ ਆ, ਮੰਗਿਆ ਹੀ ਆ।
ਕਿੰਨੀ ਕੁ ਉਮਰ ਆ ਬੱਚੇ ਦੀ?
ਬੱਚੇ ਦੀ ਬਾਈ ਕੁ ਸਾਲ ਆ, ਇੱਕੀ ਬਾਈ ਸਾਲ।
ਵਿਆਹ ਕਦੋਂ ਦਾ ਧਰਿਆ ਸੀ ਇਹਦਾ?
ਵਿਆਹ ਅ, ਮਹੀਨੇ ਦੋ ਤਿੰਨਾਂ ਦਾ ਰਹਿ ਗਿਆ। ਕੋਈ ਗੱਲਬਾਤ ਨਹੀਂ, ਕੋਈ ਸਾਡੇ ਨਾਲ ਕੋਈ ਦੁਸ਼ਮਣੀ ਨਹੀਂ ਗੀ।
ਠੀਕ ਹੈ।
ਇਹੋ ਆ ਵੀ ਇਹ ਜਿਹੜਾ ਇੱਥੇ ਰਾਤ ਇਹ ਕੰਮ ਹੋਇਆ ਵਾ, ਇਹ ਮਾਰੇ ਤੋਂ ਬਗੈਰ ਤੇ ਐ ਨਹੀਂਗਾ। ਜੇ ਲਮਕਦਾ ਵਾ ਤੇ ਉਹਦੀ ਧੌਣ ਲੰਮੀ ਹੋਣੀ ਚਾਹੀਦੀ।
ਹੂੰ ਹੂੰ
ਜੇ ਉਹ ਫਾਹ ਲਿਆ ਵਾ ਤੇ ਉਹਦੀ ਧੌਣ ਨੂੰ ਕੁਛ ਨਹੀਂ, ਉਹ ਜਿੱਥੇ ਰੱਸੀ ਲਮਕਾਈ ਆ ਨਾ, ਨਾ ਉਹਨੂੰ ਰੱਸੀ ਨੂੰ ਵਾਟਿਆ ਨਾ ਕੁਝ ਆ, ਉਹ ਉਸ ਤਰ੍ਹਾਂ ਹੀ ਆ ਧੌਣ ਉੱਥੇ ਜਿੱਥੇ ਰੱਸੀ ਲਮਕਾਈ ਉੱਥੇ ਹੀ ਫਾਹ ਦਾ ਫਾਹ ਉਸ ਤਰ੍ਹਾਂ ਨੀਲ ਪਿਆ ਵਾ। ਤੁਸੀਂ ਵੇਖ ਸਕਦੇ ਆ, ਵੇਖ ਸਕਦੇ।
ਠੀਕ ਹੈ ਜੀ।
ਮੇਰੀ ਹੱਥ ਜੋੜ ਕੇ ਇਹੋ ਬੇਨਤੀ ਹੈ ਤੁਹਾਡੇ ਭਰਾਵਾਂ ਦੇ ਗਾੜੀ, ਮੇਰੀ ਸੁਣਵਾਈ ਕੀਤੀ ਜਾਵੇ।
ਇਨਸਾਫ ਚਾਹੀਦਾ ਜੀ ਸਾਨੂੰ।
ਗਰੀਬ ਬੰਦਾ ਦਿਹਾੜੀਦਾਰ ਆ, ਹੋਰ ਨਹੀਂ ਕੋਈ ਗੱਲ।
ਠੀਕ।
ਠੀਕ।
ਹਾਂਜੀ।
ਹਾਂਜੀ ਭਾਜੀ, ਕੀ ਨਾਂ ਜੀ, ਕਿੱਥੋਂ ਦੇ ਰਹਿਣ ਵਾਲੇ, ਕੀ ਗੱਲ ਹੋਈ?
ਮੇਰਾ ਨਾਮ ਜੀ ਪਰਮਜੀਤ ਸਿੰਘ ਹੈ ਜੀ। ਮੈਂ ਜੀ ਇੰਡੀਆ ਗੇਟ ਛਾੜੇ ਦੇ ਲਾਗੇ ਰਹਿੰਦਾ, ਗੁਮਾਨਪੁਰਾ ਮੇਰਾ ਪਿੰਡ ਆ। ਇਹ ਜਿਹੜੇ ਮੁੰਡੇ ਦੀ ਡੈਥ ਹੋਈ ਆ ਨਾ, ਇਹ ਮੇਰੇ ਸਾਲੇ ਦਾ ਬੇਟਾ ਜੀ। ਤੇ ਮੈਨੂੰ ਜਦੋਂ ਫੋਨ ਗਿਆ, ਇਹ ਕਹਿੰਦੇ ਜੀ ਮਤਲਬ ਕਿ ਉੱਥੇ ਉਹਨੇ ਫਾਹਾ ਲੈ ਲਿਆ ਹੈ, ਆਪਾਂ ਪਤਾ ਕਰੀਏ ਜਾ ਕੇ। ਅਸੀਂ ਗਏ ਆ ਜੀ ਬਸੰਤ ਐਵਨਿਊ, ਕਾਲੋ ਸਾਹਿਬ ਦੀ ਕੋਠੀ ਲਾਗੇ। ਇਹ ਮੈਂ ਜਾ ਕੇ ਵੇਖਿਆ ਜੀ, ਉੱਥੇ ਜਾ ਕੇ ਵੇਖਿਆ ਆ, ਪਰ ਉੱਥੇ ਜਿੱਥੇ ਜਿਹੜੀ ਕੰਧ ਦੇ ਨਾਲ ਕਹਿੰਦੇ ਫਾਹ ਲਿਆ ਆ, ਜਿਹੜੀ ਗ੍ਰਿਲ ਦੇ ਨਾਲ ਲਿਆ ਆ, ਵੇਖੋ ਗ੍ਰਿਲ ਤੇ ਕੋਈ ਨਿਸ਼ਾਨ ਨਹੀਂ ਪਿਆ, ਉੱਦਾਂ ਹੀ ਘੱਟੀ ਘੱਟਾ ਮਿੱਟੀ ਪਿਆ ਆ।
ਸਾਹਮਣੇ ਵੇਖ ਕੇ।
ਜਿਹੜੇ ਪਰਨੇ ਨਾਲ ਆ ਉਹਨੂੰ ਕੋਈ ਵੱਟ ਨਹੀਂ ਚੜਿਆ, ਉਹਦੀ ਧੌਣ ਨੂੰ ਵੀ ਨਹੀਂ ਕੁਛ ਹੋਇਆ। ਕੰਧ ਦੇ ਨਾਲ ਮੰਨ ਲਓ ਜਦੋਂ ਬੰਦਾ ਸੁਸਾਈਡ ਕਰਦਾ, ਫਾਹ ਲੈਂਦਾ ਆ, ਲੱਤਾਂ ਪੈਰ ਮਾਰਦਾ, ਇੱਕਦਮ ਤੇ ਜਾਨ ਨਿਕਲ ਨਹੀਂ ਜਾਂਦੀ। ਜਦੋਂ ਲੱਤਾਂ ਪੈਰ ਉਹਨੇ ਮਾਰੇ ਹੋਣਗੇ ਤੇ ਫਿਰ ਉਹਦੇ ਨਿਸ਼ਾਨ ਹੋਣੇ ਚਾਹੀਦੇ ਕੰਧਾਂ ਦੇ ਨਾਲ, ਕਿਉਂਕਿ ਚਿੱਟਾ ਪੇਂਟ ਹੋਇਆ ਕੋਠੀ ਨੂੰ, ਕੋਈ ਨਿਸ਼ਾਨ ਨਹੀਂ ਹੈ, ਕੋਈ ਗੱਲ ਨਹੀਂ ਬਾਤ ਨਹੀਂ ਹੈ ਜੀ। ਵੇਖੋ ਜੀ, ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਕਿਸੇ ਤੇ ਨਜਾਇਜ਼ ਵੀ ਨਹੀਂ ਹੋਣੀ ਚਾਹੀਦੀ, ਪਰ ਇਸ ਪਰਿਵਾਰ ਨੂੰ ਇਨਸਾਫ ਮਿਲੇ, ਹੱਕ ਚਾਹੀਦਾ। ਜੋ ਇਹਨਾਂ ਦਾ ਬੱਚਾ ਮਰਿਆ ਆ, ਉਹ ਬਹੁਤ ਧੱਕਾ ਹੋਇਆ ਜੀ।
ਕੀ ਲੱਗਦਾ ਹੈ ਕਿ ਇਹ ਕਤਲ ਹੋਇਆ ਜੀ?
ਬਿਲਕੁਲ ਜੀ, ਕਤਲ ਹੀ ਹੋਇਆ ਜੀ।
ਕਤਲ ਹੋਇਆ ਜੀ, ਕਤਲ ਹੋਇਆ।
ਇਹ ਹੁਣ ਸ਼ੱਕ ਦੇ ਆਧਾਰ ਦੇ ਵਿੱਚ ਸਾਰੇ ਆਉਣ ਡੇ ਆ ਜੀ, ਜਿਹੜੇ ਉੱਥੇ ਹੈਗੇ ਸੀਗੇ। ਕਤਲ ਕਿੰਨੇ ਕੀਤਾ ਹੈ ਇਹ ਤੇ ਚਲੋ
ਜਦੋਂ ਤੁਸੀਂ ਗਏ ਹੋ, ਕਿੰਨੇ ਕੁ ਜਾਣੇ ਸੀ ਉੱਥੇ?
ਉਦੋਂ ਜੀ ਮੈਂ ਤੇ ਬਾਅਦ ਚੋਂ ਗਿਆ, ਪਰ ਜੇ ਮੇਰੇ ਆ ਜਾਣ ਤੋਂ ਪਹਿਲਾਂ ਚਲ ਗਏ ਸੀ, ਉਦੋਂ ਤੇ ਸਾਰਾ ਪਰਿਵਾਰ ਉੱਥੇ ਸੀਗੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਡੈਥ?
ਮੈਨੂੰ ਇਹਨਾਂ ਨੇ ਫੋਨ ਕੀਤਾ ਜੀ ਸਵੇਰੇ, ਮੇਰੇ ਸਾਲਾ ਸਾਹਿਬ ਨੇ, ਕਿ ਮਤਲਬ ਕਿ ਇਸ ਤਰ੍ਹਾਂ ਮਤਲਬ ਕਿ ਮੁੰਡੇ ਦੀ ਡੈਥ ਹੋ ਗਈ ਆ, ਕਹਿੰਦੇ ਫਾਹ ਲੈ ਲਿਆ ਆ। ਪਰ ਉਹਨਾਂ ਉਦੋਂ ਹੀ ਕਹਿ ਤਾ ਕਿ ਮਤਲਬ ਕਿ ਫਾਹ ਤੇ ਉਹ ਲੈ ਨਹੀਂ ਸਕਦਾ, ਇਦਾਂ ਦਾ ਮੁੰਡਾ ਹੈਗਾ ਨਹੀਂ ਇਹ। ਪਰ ਕਿਉਂ ਲੈ ਲਿਆ ਹੈ ਇਹ ਕ ਪਤਾ ਕਰਨਾ ਚਾਹੀਦਾ।
ਕੋਈ ਨਸ਼ਾ ਨਹੀਂ, ਕੋਈ ਕੁਝ ਨਹੀਂ।
ਚਲੋ ਪੁਲਿਸ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ ਹੈ, ਡਿਪਟੀ ਸਾਹਿਬ ਵੀ ਆਏ ਸੀ, ਡਿਪਟੀ ਸਾਹਿਬ ਕਹਿੰਦੇ ਵੀ ਕੋਈ ਨਹੀਂ, ਆਪਾਂ ਪੂਰੀ ਕਾਰਵਾਈ ਕਰਾ ਕੇ ਤੁਹਾਡੀ ਪੂਰੀ ਤਸੱਲੀ ਕਰਾਵਾਂਗੇ, ਜੋ ਵੀ ਦੋਸ਼ੀ ਹੋਏਗਾ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਠੀਕ।
ਠੀਕ।
ਜੀ ਸਰ, ਜਿਹੜਾ ਇੱਕ ਬਸੰਤ ਐਵਨਿਊ ਦੇ ਵਿੱਚ ਸਮਰਾ ਟਾਵਰ ਜਿਹੜਾ ਅੰਡਰ ਕੰਸਟਰਕਸ਼ਨ ਹੈਗਾ, ਉੱਥੇ ਜਿਹੜੀ ਇੱਕ ਡੈੱਡ ਬੋਡੀ ਮਿਲੀ, ਉਹ ਕੀ ਹੈਗਾ ਜੀ ਮਸਲਾ?
ਅੱਜ ਹੀ ਅੱਜ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬਲਰਾਜ ਸਿੰਘ, ਜੋ ਕਿ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ, ਪੱਚੀ ਸਾਲ ਇਹਦੀ ਏਜ ਹੈ। ਇਹਨੇ ਅੱਜ ਪੌੜੀਆਂ ਦੇ ਵਿੱਚ ਚੁੰਨੀ ਨਾਲ ਅ, ਫਾਹਾ ਲੈ ਲਿਆ। ਜੋ ਇਸ ਸੰਬੰਧੀ ਸਾਡੀ ਅ, ਚੌਂਕੀ ਇੰਚਾਰਜ ਤੇ ਅਸੀਂ ਮੈਂ ਅਸੀਂ ਮੌਕੇ ਤੇ ਗਏ ਹਾਂ। ਜੋ ਵੀ ਸਾਡੇ ਵੱਲੋਂ ਹੁਣ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਵੇਗੀ।
ਕੀ ਕਾਰਨ ਹੈ ਕਾਰਨ ਕੀ ਸਰ?
ਸਰ, ਕਾਰਨ ਕੀ ਹੈਗਾ ਇਹ?
ਤੇ ਇਸ ਬਾਰੇ ਹਜੇ ਕਲੀਅਰ ਨਹੀਂ ਹੋਇਆ ਹੋਇਆ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਹਜੇ।
ਸਰ, ਉਹਦੇ ਪਰਿਵਾਰਿਕ ਮੈਂਬਰਾਂ ਨਾਲ ਰਾਬਤਾ ਹੋਇਆ?
ਹਾਂਜੀ, ਉਹਨਾਂ ਨਾਲ ਹੋ ਗਿਆ, ਉਹ ਆ ਵੀ ਗਏ ਮੌਕੇ ਤੇ। ਬਾਕੀ ਉਹ ਜਿਸ ਹਿਸਾਬ ਨਾਲ ਵੀ ਉਹਨਾਂ ਨੂੰ ਕਿਸੇ ਤੇ ਡਾਊਟ ਹੋਏਗਾ ਜਾਂ ਕੋਈ ਵੀ ਉਹ ਕਰਨਗੇ, ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਕਾਰਨਾਂ ਦਾ ਨਹੀਂ ਪਤਾ ਲੱਗਾ ਕਿਸੇ ਤਰ੍ਹਾਂ?
ਨਹੀਂ, ਹਜੇ ਕੁਛ ਨਹੀਂ ਪਤਾ ਲੱਗਾ।
ਠੀਕ।
ਉਹ ਜਿਹੜੀ ਕੰਸਟਰਕਸ਼ਨ ਚੱਲ ਰਹੀ, ਕਿੰਨੇ ਟਾਈਮ ਤੋਂ ਉੱਥੇ ਉਹ ਲੇਬਰ ਦਾ ਕੰਮ ਕਰ ਰਿਹਾ ਸੀ, ਉਹ ਕੀ ਕਰ ਰਿਹਾ ਸੀ ਉੱਥੇ?
ਹਾਂਜੀ, ਇਹ ਤਕਰੀਬਨ ਹਫ਼ਤੇ ਕੁ ਤੋਂ ਅਹ, ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ ਤੇ ਉੱਥੋਂ ਹੀ ਇਹ ਅਹ, ਠੇਕੇ ਤੇ ਲੈ ਕੇ ਤੇ ਕਾਰਪੈਂਟਰ ਦਾ ਇਹ ਕੰਮ ਕਰਦਾ ਹੈ ਤੇ ਹਫ਼ਤੇ ਕੁ ਤੋਂ ਉੱਥੇ ਹੀ ਕੰਮ ਕਰ ਰਿਹਾ ਸੀ ਜੀ ਇਹ।
ਤੇ ਇੱਥੇ ਹੀ ਰਹਿ ਰਿਹਾ ਸੀ?
ਜੀ, ਇੱਥੇ ਹੀ ਰਾਤ ਨੂੰ ਇੱਥੇ ਹੀ ਰਹਿ ਜਾਂਦੇ ਤੇ ਫਿਰ ਜਦੋਂ ਕੰਪਲੀਟ ਹੋ ਜਾਂਦਾ ਤਾਂ ਫਿਰ ਇਹ ਹੋਰ ਕਿਤੇ ਅਗਲੀ ਨੈਕਸਟ ਆਪਣਾ ਕੰਮ ਕਰਦੇ ਆ।
ਠੀਕ ਸਰ।